Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਡੇ Waheguru ਚੈਨਲ ਵਿੱਚ ਸਵਾਗਤ ਹੈ। ਅਸੀਂ ਤੁਹਾਡੇ ਨਾਲ ਜੋ ਵੀ ਕਥਾ, ਜੋ ਵੀ ਉਪਾਏ ਸਾਂਝੇ ਕਰਦੇ ਹਾਂ, ਤੁਸੀਂ ਉਹਨਾਂ ਨੂੰ ਸੁਣ ਕੇ ਆਪਣੀ ਜ਼ਿੰਦਗੀ ਵਿੱਚੋਂ ਹਰ ਇੱਕ ਦੁੱਖ, ਬਿਮਾਰੀ ਤੇ ਕਲੇਸ਼ ਤੇ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰ ਸਕਦੇ ਹੋ। ਅੱਜ ਦਾ ਜੋ ਉਪਾਅ ਹੈ, ਉਹ ਅੱਜ ਤੁਹਾਨੂੰ ਅਸੀਂ ਦੱਸਾਂਗੇ, ਜਿਸ ਨੂੰ ਤੁਸੀਂ ਆਪਣੀ ਦੁਕਾਨ 'ਤੇ, ਆਪਣੀ ਕੋਈ ਵੀ ਦੁਕਾਨ ਹੋਵੇ ਉੱਥੇ ਕਰ ਸਕਦੇ ਹੋ, ਆਪਣੇ ਘਰ ਵਿੱਚ ਕਰ ਸਕਦੇ ਹੋ, ਕਿਤੇ ਵੀ ਕਰ ਸਕਦੇ ਹੋ, ਜਿੱਥੇ ਤੁਸੀਂ ਕਾਮਯਾਬੀ ਪਾਉਣਾ ਚਾਹੁੰਦੇ ਹੋ, ਜਿੱਥੇ ਤੁਸੀਂ ਤਰੱਕੀ ਪਾਉਣਾ ਚਾਹੁੰਦੇ ਹੋ, ਜਿੱਥੇ ਤੁਸੀਂ ਵਾਧਾ ਕਰਨਾ ਚਾਹੁੰਦੇ ਹੋ। ਜਿਵੇਂ ਕਿ ਕਿਸੇ ਦੀ ਦੁਕਾਨ ਹੁੰਦੀ ਹੈ, ਉਹ ਚੱਲਦੀ ਨਹੀਂ ਹੈ, ਉੱਥੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤੁਹਾਡਾ ਕੰਮਕਾਜ, ਕੋਈ ਫੈਕਟਰੀ ਠੱਪ ਹੋ ਗਈ ਹੈ, ਬੰਦ ਹੋ ਰਹੀ ਹੈ, ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਚੱਲ ਪਵੇਗੀ। ਬਸ ਤੁਹਾਨੂੰ ਇਹ ਉਪਾਅ ਕਰਨਾ ਹੈ। ਇਹ ਉਪਾਅ ਤੁਸੀਂ ਸ਼ੁੱਕਰਵਾਰ ਨੂੰ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਬਾਅਦ ਵਿੱਚ ਕਰਨਾ ਹੈ। ਇਸ ਵਿੱਚ ਕੁਛ ਜ਼ਿਆਦਾ ਚੀਜ਼ਾਂ ਦੀ ਲੋੜ ਨਹੀਂ ਹੈ। ਇਸ ਵਿੱਚ ਸਾਨੂੰ ਸਿਰਫ ਕੁਝ ਕੁ ਚੀਜ਼ਾਂ ਦੀ ਲੋੜ ਹੈ, ਜੋ ਕਿ ਤੁਹਾਨੂੰ ਘਰ ਦੇ ਵਿੱਚੋਂ ਹੀ ਮਿਲ ਜਾਣਗੀਆਂ, ਕਿਉਂਕਿ ਤੁਹਾਡੇ ਘਰ ਵਿੱਚ ਉਹ ਚੀਜ਼ਾਂ ਹਮੇਸ਼ਾ ਹੀ ਹੁੰਦੀਆਂ ਹਨ। ਅਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਹਮੇਸ਼ਾ ਆਪਣੇ ਘਰ ਵਿੱਚ ਹੀ ਕਰਦੇ ਹਾਂ। ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਆਪਣਾ ਉਪਾਅ ਕਰ ਸਕਦੇ ਹੋ। ਇਹ ਉਪਾਅ ਸ਼ੁੱਕਰਵਾਰ ਨੂੰ ਸ਼ਾਮ ਨੂੰ ਕਰਨਾ ਹੈ। ਅਗਰ ਤੁਸੀਂ ਪਾਠ ਕਰਦੇ ਹੋ, ਰਹਿਰਾਸ ਸਾਹਿਬ 'ਤੇ ਪਾਠ ਕਰਨ ਤੋਂ ਬਾਅਦ ਵਿੱਚ ਕਰ ਲਿਓ, ਅਤੇ ਜੇ ਤੁਸੀਂ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਦੀ ਪੂਜਾ ਅਰਾਧਨਾ ਕਰਦੇ ਹੋ, ਤੁਸੀਂ ਉਦੋਂ ਵੀ ਕਰ ਸਕਦੇ ਹੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤਾਂ ਰੱਖਣ, ਘਰ ਵਿੱਚ ਹਮੇਸ਼ਾ ਤਰੱਕੀਆਂ ਰੱਖਣ, ਬੱਚਿਆਂ ਦੀ ਸੁੱਖ ਸ਼ਾਂਤੀ ਰੱਖਣ। ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅਤੇ Waheguru ਜੀ, ਅਸੀਂ ਹੁਣ ਤੁਹਾਨੂੰ ਦੱਸਾਂਗੇ ਕਿ ਇਹ ਉਪਾਅ ਕੀ ਹੈ। ਤੁਸੀਂ ਇੱਕ ਨਿੰਬੂ ਲੈਣਾ ਹੈ। ਤੁਸੀਂ ਉਸ ਨੂੰ ਨਿੰਬੂ ਨੂੰ 4 ਟੁਕੜਿਆਂ ਵਿੱਚ ਕਰਨਾ ਹੈ, ਪਰ ਨਿਚਲਾ ਹਿੱਸਾ ਉਸ ਦਾ ਜੁੜਿਆ ਹੋਣਾ ਚਾਹੀਦਾ ਹੈ। ਉਸ ਵਿੱਚ ਤੁਸੀਂ ਕਾਲੀ ਸਰ੍ਹੋਂ ਭਰ ਦੇਣੀ ਹੈ, ਜੋ ਕਿ ਘਰ ਵਿੱਚ ਹੁੰਦੀ ਹੈ। ਉਸ ਤੋਂ ਉਪਰੰਤ ਤੁਸੀਂ ਉਸ ਵਿੱਚ ਹਲਦੀ ਦਾ ਇੱਕ ਚਮਚਾ ਭਰ ਕੇ ਪਾ ਦੇਣਾ ਹੈ ਅਤੇ ਪੂਰਾ ਭਰ ਦੇਣਾ ਹੈ। ਉਸ ਨੂੰ ਨਿੰਬੂ ਨੂੰ ਤੁਸੀਂ ਘਰ ਵਿੱਚ ਕਰ ਰਹੇ ਹੋ ਤਾਂ ਹਰ ਇੱਕ ਕਮਰੇ 'ਚ ਜਾਓ ਅਤੇ ਬੋਲਦੇ ਜਾਓ ਕਿ Waheguru ਜੀ, ਜਿਹੜੇ ਵੀ ਰੱਬ, ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜਿਸ ਦੀ ਵੀ ਤੁਸੀਂ ਅਰਾਧਨਾ ਕਰਦੇ ਹੋ, ਪਾਠ ਕਰਦੇ ਹੋ, ਉਸ ਪਰਮਾਤਮਾ ਅੱਗੇ ਇਹ ਤੁਸੀਂ ਅਰਜ਼ੋਈ ਕਰਨੀ ਹੈ ਕਿ ਸਾਡੇ ਘਰ 'ਚੋਂ ਬੁਰੀਆਂ ਸ਼ਕਤੀਆਂ, ਬੁਰੇ ਨੈਗੇਟਿਵ ਐਨਰਜੀ, ਨਜ਼ਰ ਜਿਵੇਂ ਲੱਗੀ ਹੁੰਦੀ ਹੈ, ਕੋਈ ਕਿਸੇ ਨੇ ਕੀਤਾ ਹੁੰਦਾ ਹੈ, ਉਹ ਸਭ ਕੁਝ ਬਾਹਰ ਨਿਕਲ ਜਾਣ। ਤੁਸੀਂ ਹਰ ਇੱਕ ਕਮਰੇ 'ਚ ਉਸ ਨਿੰਬੂ ਨੂੰ ਘੁਮਾਉਣਾ ਹੈ, ਆਪਣੇ ਘਰ ਘੁਮਾਉਣਾ ਹੈ, ਸਾਰੀ ਜਗ੍ਹਾ 'ਤੇ ਘੁਮਾਉਣਾ ਹੈ। ਫਿਰ ਤੁਸੀਂ ਇਸ ਨਿੰਬੂ ਨੂੰ ਜਾ ਕੇ ਚੁਰਸਤੇ 'ਤੇ ਸੁੱਟ ਦੇਣਾ ਹੈ, ਬਹੁਤ ਦੂਰ ਜਾ ਕੇ ਸੁੱਟ ਆਉਣਾ ਹੈ। ਜਦੋਂ ਤੁਸੀਂ ਆਹ ਕਰੋਗੇ ਨਾ, ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਇਸ ਦਾ ਕਿੰਨਾ ਕੁ ਤਗੜਾ ਰਿਜ਼ਲਟ ਆਇਆ ਹੈ। ਖਾਲਸਾ ਜੀ, ਪਰ ਜੋ ਵੀ ਤੁਸੀਂ ਉਪਾਅ ਕਰਨਾ ਹੈ, ਉਸ ਨੂੰ ਸੱਚੀ ਸ਼ਰਧਾ ਦੇ ਨਾਲ ਕਰਨਾ ਹੈ ਕਿ ਉਪਾਅ ਇੱਕ ਵਾਰ ਹੋਵੇ ਅਤੇ ਤੁਹਾਡਾ ਭਲਾ ਬਾਰ-ਬਾਰ ਹੋਵੇ। ਇਹ ਸਾਡੀ ਰਿਕੁਐਸਟ ਹੈ ਕਿ ਤੁਸੀਂ ਜਦੋਂ ਵੀ ਕੋਈ ਉਪਾਅ ਕਰਦੇ ਹੋ, ਉਸ ਨੂੰ ਸੱਚੀ ਸ਼ਰਧਾ, ਸੱਚੀ ਭਾਵਨਾ, ਸ਼ੁੱਧਤਾ ਦੇ ਨਾਲ ਕਰੋ, ਤਾਂ ਕਿ ਪਰਮਾਤਮਾ ਅੱਗੇ ਕੀਤਾ ਹੋਇਆ ਤੁਹਾਡਾ ਇੱਕ ਉਪਾਅ ਤੁਹਾਡੇ ਜੀਵਨ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ। Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।